ਦਾ ਵਾ ਉਹ ਪੈਸੇ ਕਮਾਉਂਦਾ ਤੇ ਵੈਰੋਵਾਲ ਪੁਲਿਸ ਨੂੰ ਮੈਂ ਮਾਤਣਾ, ਮੇਰੇ ਕੋਲ ਪੈਸੇ ਨਹੀਂ ਗੇ। ਜਦੋਂ ਜਾਈਦਾ ਪੁਲਿਸ ਵਾਲੇ ਐਸਆਈ ਸਾਨੂੰ ਆਲੇ ਠਾਲੇ ਕਰਕੇ ਠਾਲ ਦਿੰਦੇ ਆ। ਅਸੀਂ ਸਰ ਕੋ, ਐਸਐਸਪੀ ਕੋ, ਸਰ ਥਾਂ ਸੇ ਦਰਖਾਸਤਾਂ ਦੇ ਕੇ ਵੇਖਦੇ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਸਾਨੂੰ ਅਸੀਂ ਤਾਂ ਥੱਕ ਗਏ ਥਾਣੇ ਜਾ ਜਾ ਕੇ। ਜੇ ਸਰ ਮੇਰੇ ਪੁੱਤ ਨੂੰ ਕੁਛ ਹੁੰਦਾ ਆ ਜਾਂ ਮੈਨੂੰ ਕੁਛ ਹੁੰਦਾ ਤੇ ਇਹ ਜ਼ਿੰਮੇਵਾਰ ਹੈ। ਜੇ ਮੇਰੇ ਪੁੱਤ ਨੂੰ ਕੁਛ ਹੋ ਗਿਆ ਤੇ ਮੈਂ ਰਾਣਾ ਮੈਂ ਵੀ ਨੀ ਗਾ। ਮੈਂ ਵੀ ਥੱਕ ਗਈ ਥਾਣੇ ਜਾ ਜਾ ਕੇ, ਮੇਰੇ ਕੋਲ ਪੈਸੇ ਨਹੀਂ ਆ, ਮੈਂ ਵਿਧਵਾ ਜਨਾਨੀ ਆ। ਇਹ ਪੈਸੇ ਦੇ ਦੇ ਕੇ ਸਾਰਿਆਂ ਕੋਲੋਂ।
D five channel Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਬਲਜੀਤ ਸਿੰਘ ਚੌਹਾਨ ਸਵਾਗਤ ਕਰਦਾ ਹਾਂ। ਅੱਜ ਅਸੀਂ ਮੌਜੂਦ ਹਾਂ ਕਸਬਾ Khadur Sahib ਦੇ ਪਿੰਡ ਮੁਗਲਾਣੀ ਦੇ ਵਿੱਚ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਇੱਕ ਮਾਂ ਪੁੱਤ ਵੱਲੋਂ ਜਿਹੜੀ ਆਪਣੀ ਇੱਕ ਪੁੱਤਾਂ ਵਾਂਗੂ ਫਸਲ ਪਾਲੀ ਹੋਈ ਕਿ ਜਿਹੜੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਲੜਾਈ ਝਗੜਾ ਕਰਕੇ ਜਿਹੜੀ ਇੱਕ ਫਸਲ ਨੂੰ ਖਰਾਬ ਕੀਤਾ ਗਿਆ। ਰਾਤ ਦੱਸ ਦਈਏ ਕਿ ਇੱਕ ਗੁੰਡਾਗਰਦੀ ਨਾਲ ਜਿਹੜੀ ਉਹਨਾਂ ਦੀ ਕਣਕ ਵਾਹ ਕੇ ਜਿਹੜੀ ਕਿ ਇੱਕ ਖੇਤਾਂ ਦੇ ਵਿੱਚ ਉਸ ਤਰ੍ਹਾਂ ਹੀ ਸੁੱਟੀ ਗਈ ਹੈ। ਸੋ ਤੁਸੀਂ ਇਹ ਤਸਵੀਰਾਂ ਦੇ ਦੇਖ ਸਕਦੇ ਹੋ ਕਿ ਮਾਂ ਇੱਕ ਆਪਣੀ ਫਸਲ ਦੇ ਉੱਪਰ ਬੈਠੀ ਹੋਈ ਜਿਹੜੀ ਰੋ ਰਹੀ ਹੈ। ਸੋ ਕੀ ਇਹ ਮਾਮਲਾ ਸਾਰਾ, ਸੋ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਮਾਤਾ ਜੀ, ਕੀ ਨਾਂ ਜੀ?
ਕੁਲਵਿੰਦਰ ਕੌਰ।
ਮਾਤਾ ਜੀ, ਕੀ ਗੱਲ ਹੋਈ ਆ, ਕੀ ਆ ਮਾਮਲਾ ਸਾਰਾ ਇਹ?
ਸਰ ਸਾਡਾ ਪੈਲੀ ਦਾ ਨਾ ਝਗੜਾ ਚੱਲਣ ਡਿਆ। ਝਗੜਾ ਕਾਹਦਾ ਵਾ? ਅਸੀਂ ਆਪਣਾ ਹਿੱਸਾ ਵਾਹੁਣ ਡਏ ਆ, ਬੀਜਣ ਡਏ ਆ। ਸਾਨੂੰ ਪਾਪੇ ਨੇ ਵੰਡ ਕੇ ਦਿੱਤੀ ਸੀ ਤੇ ਆਪਣਾ ਹਿੱਸਾ ਨਾ ਸਰ ਵੇਚ ਲਿਆ ਆ। ਹੁਣ ਇਹਨਾਂ ਨੇ ਦੋ ਸਾਲਾਂ ਦਾ ਆਣ ਕੇ ਰੱਟਾ ਪਾ ਲਿਆ ਵਾ, ਜਦੋਂ ਇਹਨਾਂ ਨੂੰ ਕੋ ਆਪਣਾ ਦੀਦਾ ਨਹੀਂ ਕੁਛ ਵੀ। ਛੇ ਕਨਾਲਾਂ ਇਹਨਾਂ ਦੀ ਗਹਿਣੇ ਪਈ ਆ। ਪਿਛਲੇ ਸਾਲ ਮੇਰੀ ਕਣਕ ਵਾਹਤੀ ਦੋ ਹਜ਼ਾਰ ਤੇਈ ਚ, ਉਦੋਂ ਵੀ ਸਾਡਾ ਸਰ ਰਾਜੀਨਾਮਾ ਹੋਇਆ ਸੀਗਾ। ਮੁੜ ਕੇ ਫਿਰ ਇਹਨਾਂ ਦੇ ਮੁੰਡੇ ਦੇ ਮੇਰੇ ਤੇ ਗਲ ਪੈ ਗਏ ਆਣ ਕੇ, ਫਿਰ ਅਸੀਂ ਥਾਣੇ ਗਏ, ਫਿਰ ਸਾਡਾ ਰਾਜੀਨਾਮਾ ਹੋਇਆ। ਜੇ ਹੁਣ ਇਹਦੇ ਪੱਲੋਂ ਆਣ ਕੇ ਹੁਣ ਅਸੀਂ ਫਸਲ ਬੀਜ ਕੇ ਵੱਢ ਕੇ ਮੁੰਡੇ ਦੇ ਟਰਾਲੀ ਇਹਨਾਂ ਨੇ ਕੁੱਤਿਆਂ ਕੋਲ ਮੇਰੀ ਫਸਲ ਕਰਤੀ ਆ। ਮੇਰੇ ਮੁੰਡੇ ਦੇ ਤੇ ਮੇਰੇ ਗਲ ਪੈ ਗਏ ਆਣ ਕੇ। ਅਸੀਂ ਤੇ ਚੇਤ ਨਹੀਂ ਚੇਤਾ ਨਹੀਂ, ਅਸੀਂ ਤੇ ਰਾਜੀਨਾਮਾ ਵੀ ਕੀਤਾ ਸੀ। ਇਹ ਆਂਦੇ ਕੋਈ ਤੀਜਾ ਧਾਰ ਵੱਢ ਕੇ ਰੱਖੂਗਾ, ਜੇ ਸਾਡੀ ਮਿੰਤੀ ਕਰਾਂਗੇ, ਜੇ ਸਾਡਾ ਨਿਕਲਦਾ ਹੋਊਗਾ ਥੋੜ੍ਹਾ ਬਹੁਤ। ਹਾਂ ਹੀ ਕਿਹਾ ਨਿਸ਼ਾਨਦੇਹੀ ਕਰਾ ਲਓ, ਜੇ ਸਾਡੇ ਵੱਲ ਕਨਾਲ ਦੋ ਕਨਾਲਾਂ ਨਿਕਲਦਾ ਹੋਊਗਾ। ਸਾਡੇ ਦੋ ਉੱਨੀ ਕਨਾਲਾਂ ਦਸ ਮਰਲੇ ਸਾਡੇ ਨਾਂ 'ਤੇ ਚੜ੍ਹੀ ਹੋਈ ਆ, ਜੇ ਵਿੱਚੋਂ ਵੱਧ ਹੋਊਗਾ ਅਸੀਂ ਤੁਹਾਨੂੰ ਛੱਡਾਂਗੇ। ਪਰ ਸਰ ਇਹਨੇ ਇਹਨਾਂ ਨੇ ਕੋਈ ਕਿਸੇ ਬੰਨੇ ਕਿਸੇ ਪੁਲ 'ਤੇ ਨਹੀਂ ਆਉਂਦੇ। ਥਾਣੇ ਬਠਾਣੇ ਵੀ ਜਾਈਦਾ ਵਾ, ਉਹ ਵੀ ਥਾਣੇ ਵਾਲੇ ਵੀ ਆਲਾ ਟਾਲਾ ਕਰਕੇ ਚੱਲ ਜਾਂਦੇ ਆ। ਇਹ ਸਰ ਪੈਸੇ ਵਾਲੇ ਆ, ਇਹ ਤੇ ਨਹੀਂ ਪੈਸੇ ਵਾਲੇ, ਇਹਦਾ ਭਣਵਈਆ ਪੈਸੇ ਵਾਲਾ ਵਾ, ਸੂਬੇਦਾਰ ਆ ਕਿ ਸੀ ਉਹ ਇਹ ਨਹੀਂ ਪਤਾ ਸਾਨੂੰ, ਫੌਜ ਦਾ ਸਾਬਕਾ ਵਾ ਕਿ ਉਹ ਹੈਗਾ ਰੇ ਹੁਣ ਹੈਗਾ ਮੌਜੂਦਾ ਆ ਫੌਜੀ, ਇਹ ਨਹੀਂ ਸਾਨੂੰ ਪਤਾ। ਤੂੰਦੇ ਦਾ ਵਾ, ਜਿੰਨੀ ਸ਼ੈ ਉਹਦੀ ਆ ਸਰ। ਉਹਨੇ ਉਹ ਉਂਗਲਾਂ ਦਿੰਦਾ ਵਾ, ਉਹ ਪੈਸੇ ਕਮਾਉਂਦਾ ਤੇ ਵੈਰੋਵਾਲ ਪੁਲਿਸ ਨੂੰ ਮੈਂ ਮਾਤਣਾ, ਮੇਰੇ ਕੋਲ ਪੈਸੇ ਨਹੀਂ ਗੇ। ਜਦੋਂ ਜਾਈਦਾ ਪੁਲਿਸ ਵਾਲੇ ਐਸਆਈ ਸਾਨੂੰ ਆਲੇ ਠਾਲੇ ਕਰਕੇ ਠਾਲ ਦਿੰਦੇ ਆ। ਅਸੀਂ ਸਰ ਕੋ, ਐਸਐਸਪੀ ਕੋ, ਸਰ ਥਾਂ ਸੇ ਦਰਖਾਸਤਾਂ ਦੇ ਕੇ ਵੇਖ ਲਿਆ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਰਾਤੀ ਵੀ ਮੈਂ ਇੱਕ ਸੌ ਬਾਰਾਂ 'ਤੇ ਫੋਨ ਲਾ ਕੇ ਸਰ ਸਾਨੂੰ ਵੇਖਣ ਆਈ, ਮੁੰਡੇ ਨੂੰ ਉਹਨਾਂ ਨੇ ਮਸਾਂ ਬਚਾਇਆ ਆਣ ਕੇ। ਅਸੀਂ ਆਖਿਆ ਸਰ ਇੱਥੇ ਬਹਿ ਜਾਓ, ਸਾਨੂੰ ਖਤਰਾ ਇਹਨਾਂ ਤੋਂ, ਜਿੰਨਾ ਚਿਰ ਸਾਡਾ ਕੋਈ ਆਉਂਦਾ ਨਹੀਂ ਗਾ।
ਮਤਲਬ ਕੌਣ ਨੇ ਉਹ ਬੰਦੇ, ਕਿੱਥੋਂ ਦੇ ਨੇ, ਕੀ ਤੁਹਾਡੇ ਲੱਗਦੇ ਕੀ ਉਹ?
ਅਸੀਂ ਵੀਰ ਮੇਰੀ ਜਠਾਣੀ ਦਾ ਇੱਕ ਮੁੰਡਾ ਵਾ, ਇੱਕ ਉਹਦਾ ਜਵਾਈ ਆ, ਇੱਕ ਉਹਦਾ ਭਣਵਈਆ ਵਾ। ਭਣਵਈਆ ਧੁੰਦੇ ਦਾ ਵਾ, ਜਵਾਈ ਭੂਈਆਂ ਦਾ ਵਾ ਤੇ ਮੁੰਡਾ ਤੇ ਇੱਥੋਂ ਲਾਗੇ। ਸਾਲ ਹੋ ਗਿਆ ਵੀਰ, ਇਹਨਾਂ ਪਿਛਲੇ ਸਾਲ ਸਾਡੀ ਕਣਕ ਵਾਹੀ ਸੀ, ਉਤੋਂ ਬਾਅਦ ਇਹ ਘਰੋਂ ਨਹੀਂ ਰਹਿੰਦੀ। ਉਦੋਂ ਤੋਂ ਬਾਅਦ ਘਰੋਂ ਛੱਡ ਕੇ ਨਿਕਲੀ ਆ। ਬਸ ਉਦੋਂ ਆਉਂਦੇ ਆ ਜਦੋਂ ਇਹਨਾਂ ਸਾਡੇ ਗਲ ਪੈਣਾ ਹੁੰਦਾ। ਮੁੜ ਕੇ ਉੱਥੇ ਜਾ ਕੇ ਮੁੱਕਰ ਜਾਂਦੇ ਥਾਣੇ ਕਿ ਇੱਥੇ ਤੋਂ ਅਸੀਂ ਤੇ ਉੱਥੇ ਰਹਿੰਦੇ ਨੀ ਗੇ। ਹੈਂ, ਤੇ ਰਹਿੰਦੇ ਤਾਂ ਨਹੀਂ ਗੇ ਕਿ ਆਲੇ ਜਦੋਂ ਅਸੀਂ ਅਸੀਂ ਬੇਫਿਕਰੇ ਹੋਏ ਰਹਿੰਦੇ ਕਿ ਇੱਥੇ ਤਾਂ ਕਿਹੜਾ ਕੋਈ ਹੈਗਾ, ਆਣ ਕੇ ਤੇ ਚਾਂ ਚੱਕ ਕੇ ਸਾਡੇ ਗਲ ਪੈ ਜਾਂਦੇ ਆ। ਰਾਤੀ ਵੀ ਅਸੀਂ ਇਹ ਵੀ ਅਸੀਂ ਪਰ ਰਾਜੀਨਾਮਾ ਕਰਕੇ ਆਪਣੀ ਫਸਲ ਵਢਾਉਣ ਡਏ ਹਾਂ, ਵਢਾ ਕੇ ਅਜੇ ਥੱਲੇ ਥੋੜ੍ਹੀ ਜਿਹੀ ਸਾਡੀ ਰਹਿੰਦੀ ਵਢਾਉਣ ਵਾਲੀ, ਉਸੇ ਵੇਲੇ ਦਾ ਜਵਾਈ ਇਹਦਾ ਮੁੰਡਾ ਮੁੰਡੇ ਲੈ ਕੇ ਆਣ ਕੇ ਪਹਿਲਾਂ ਮੁੰਡੇ ਦੇ ਮੇਰੇ ਦੇ ਗਲ ਪੈ ਗਿਆ। ਮੇਰਾ ਮੁੰਡਾ ਗਾੜੀ ਲਾ ਕੇ ਭੱਜ ਗਿਆ, ਮੇਰਾ ਕਮੀਜ਼ ਪਾੜਤਾ, ਤੁਹਾਨੂੰ ਮੈਂ ਵਿਖਾਇਆ ਹੀ ਆ ਘਰੇ, ਉਹ ਪਾੜ ਕੇ ਰੱਖ ਦਿੱਤਾ ਇਹਨੇ। ਦੂਜਾ ਮੈਂ ਮੁੜ ਕੇ ਬ- ਆਪਣੀ ਭੈਣ ਨੂੰ ਫੋਨ ਲਾਇਆ, ਇਹ ਆਈ, ਮੁੜ ਕੇ ਸਰ ਨੂੰ ਸੱਦਿਆ, ਇੱਕ ਸੌ ਬਾਰਾਂ ਵਾਲੇ ਨੂੰ ਕੰਪਲੇਨ ਕਰਕੇ ਉਹ ਆਏ। ਇਹ ਮੁੜ ਕੇ ਇਹਨਾਂ ਨੇ ਮੈਨੇ ਤੇ ਬੂਹਾ ਮਾਰ ਲਿਆ ਅੰਦਰ ਵੜ ਕੇ। ਜਦੋਂ ਸਾਰਾ ਹੀ ਉਦੋਂ ਬੂਹਾ ਖੋਲਿਆ, ਬੇਸ਼ੱਕ ਉਹਨੂੰ ਪੁੱਛ ਲਿਓ। ਹੁਣ ਕੇ ਮੈਨੂੰ ਪਤਾ ਵੀ ਨਹੀਂ ਲੱਗਾ ਮੇਰੀ ਕਣਕ ਟਰਾਲੀ ਵਾਲੇ ਕੋ ਕਿਹੜੇ ਵੇਲੇ ਤੇ ਖਾਲੀ ਕਰਾ ਕੇ ਕੁੱਤਿਆਂ ਕੋਲੇ ਕਰਦੇ ਆ। ਛੇ ਮਹੀਨੇ ਹੋ ਗਏ, ਮੇਰਾ ਪੁੱਤ ਪਾਣੀ ਲਾਉਣ ਡਿਆ ਵਾ, ਖਾਦਾਂ ਪਾਉਣ ਡਿਆ, ਸਪਰੇਆਂ ਕਰਨ ਡਿਆ। ਸਾਨੂੰ ਅਸੀਂ ਤਾਂ ਥੱਕ ਗਏ ਥਾਣੇ ਜਾ ਜਾ ਕੇ। ਜੇ ਸਾਰੇ ਮੇਰੇ ਪੁੱਤ ਨੂੰ ਕੁਛ ਹੁੰਦਾ ਆ ਜਾਂ ਮੈਨੂੰ ਕੁਛ ਹੁੰਦਾ ਤੇ ਇਹ ਜ਼ਿੰਮੇਵਾਰ ਹੈ। ਜੇ ਮੇਰੇ ਪੁੱਤ ਨੂੰ ਕੁਛ ਹੋ ਗਿਆ ਤੇ ਮੈਂ ਰਾਣਾ ਮੈਂ ਵੀ ਨੀ ਗਾ। ਇਹ ਤਿੰਨੇ ਧਾਰ ਜ਼ਿੰਮੇਵਾਰ ਹੋਣਗੇ, ਤਿੰਨੇ ਜਣੇ ਜ਼ਿੰਮੇਵਾਰ ਹੋਣਗੇ। ਮੈਂ ਵੀ ਥੱਕ ਗਈ ਥਾਣੇ ਜਾ ਜਾ ਕੇ, ਮੇਰੇ ਕੋਲ ਪੈਸੇ ਨਹੀਂ ਆ, ਮੈਂ ਵਿਧਵਾ ਹੁਣ ਜਨਾਨੀ ਆ। ਇਹ ਪੈਸੇ ਦੇ ਦੇ ਕੇ ਸਾਰਿਆਂ ਕੋਲੋਂ, ਸਾਡੇ ਹੱਕ 'ਚ ਕੋਈ ਨਹੀਂ ਬੋਲਦਾ ਵੀ, ਨਾ ਕੋਈ ਐਸਆਈ ਨਾ ਕੋਈ ਮੁੰਸ਼ੀ। ਅਸੀਂ ਸੱਚੇ ਆ, ਸਾਨੂੰ ਫੇਰ ਵੀ ਝੂਠਿਆਂ ਕਰਕੇ ਰੱਖ ਦਿੰਦੇ ਆ।
ਸੋ ਤੁਸੀਂ ਤਸਵੀਰਾਂ ਦੇ ਦੇਖ ਲਿਆ ਕਿ ਇੱਕ ਜਿਹੜੀ ਭਾਵੁਕ ਹੋਈ ਮਾਂ ਜਿਹੜੀ ਕਿ ਆਪਣੀ ਫਸਲ ਦੇ ਉੱਪਰ ਬੈਠੀ, ਜਿਹੜੀ ਕਿ ਪੰਜਾਬ ਪੁਲਿਸ ਨੂੰ ਜਿਹੜੀ ਲਗਾਤਾਰ ਲਾਹਨਤਾਂ ਪਾ ਰਹੀ ਹੈ ਕਿ ਜਿੱਥੇ ਗਰੀਬ ਪਰਿਵਾਰ ਦੀ ਜਿਹੜੀ ਪੰਜਾਬ ਪੁਲਿਸ ਵੱਲੋਂ ਵੀ ਸੁਣੀ ਨਹੀਂ ਜਾ ਰਹੀ, ਜਿਹੜੇ ਵਿਰੋਧੀ ਪਾਰਟੀਆਂ ਦਾ ਪੰਜਾਬ ਪੁਲਿਸ ਵੱਲੋਂ ਜਿਹੜਾ ਸਾਥ ਦਿੱਤਾ ਜਾ ਰਿਹਾ ਹੈ। ਸੋ ਉਹਨਾਂ ਦੀ ਸਿਸਟਰ ਵੀ ਸਾਡੇ ਨਾਲ ਮੌਜੂਦ ਨੇ, ਸੋ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਜਿਹੜਾ ਇਹ ਮਾਮਲਾ ਜ਼ਮੀਨ ਦਾ ਚੱਲ ਰਿਹਾ, ਕਿੰਨੇ ਸਮੇਂ ਤੋਂ ਚੱਲ ਰਿਹਾ ਹੈ, ਕਿ ਕੀ ਸੀ ਮਾਮਲਾ ਸਾਰਾ। ਹਾਂਜੀ ਭੈਣ, ਕੀ ਨਾਂ ਜੀ?
ਰਣਜੀਤ ਕੌਰ ਦਾ।
ਰਣਜੀਤ ਕੌਰ ਜੀ, ਕੀ ਕਹਿਣਾ ਚਾਹੋਗੇ, ਕੀ ਆ ਮਾਮਲਾ ਸਾਰਾ ਤੇ ਕਿੰਨੇ ਸਮੇਂ ਤੋਂ ਚੱਲ ਰਿਹਾ ਵਾ?
ਸਰ, ਦੋ ਤਿੰਨ ਸਾਲ ਤੋਂ ਹੀ ਹੈ, ਦੋ ਸਾਲ ਤੋਂ। ਜਦੋਂ ਦੀ ਉਹਨਾਂ ਦੀ ਪੈਲੀ ਵਿਕ ਚੁੱਕੀ ਹੈ, ਉਦੋਂ ਤੋਂ ਇਹਨਾਂ ਦੀ ਪੈਲੀ ਤੇ ਅੱਖ ਹੈ। ਜਦੋਂ ਵੀ ਇਹ ਬੀਜਦੇ ਆ, ਥੋੜ੍ਹੀ ਜਿਹੀ ਹੁੰਦੀ ਹੈ ਤੇ ਉਹ ਵਾਹ ਜਾਂਦੇ ਆ। ਜੇ ਪੱਕਣ ਤੇ ਆਉਂਦੀ ਹੈ ਤੇ ਫਿਰ ਆਣ ਕੇ ਵੱਢ ਲੈਂਦੇ ਆ। ਉਹ ਕਹਿੰਦੇ ਅਸੀਂ ਬੀਜੀ ਆ। ਹੁਣ ਵੀ ਇਹਨਾਂ ਥਾਣੇ 'ਚ ਕਿਹਾ ਕਿ ਕਣਕ ਅਸੀਂ ਬੀਜੀ ਹੈ। ਹੁਣ ਵੀ ਇਹ ਆਣ ਕੇ ਰਾਤ ਨੂੰ ਇਹ ਵੱਢਣ ਲੱਗੇ, ਰਾਜੀਨਾਮਾ ਸਭ ਕੁਝ ਹੋਇਆ ਤੇ ਉਹਦੀ ਫਸਲ ਵੱਢ ਕੇ ਆ ਵੇਖੋ ਕਿੱਥੇ ਸੁੱਟ ਗਏ, ਕੁੱਤਿਆਂ ਗੋਣੀ ਕਰਕੇ।
ਸੋ ਤੁਹਾਨੂੰ ਦੱਸ ਹੀ ਦਿੱਤਾ ਕਿਸ ਤਰ੍ਹਾਂ ਭੈਣ ਨੇ ਕਿ ਜਿਹੜੀ ਪੰਜਾਬ ਪੁਲਿਸ ਵੱਲੋਂ ਵੀ ਜਿਹੜੀ ਕਿ ਵਿਰੋਧੀ ਪਾਰਟੀਆਂ ਸਾਥ ਦਿੱਤੀ ਦਿੱਤਾ ਜਾ ਰਿਹਾ ਹੈ। ਸੋ ਦੂਸਰੀ ਪਾਰਟੀ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ ਕਿ ਜਿਹੜਾ ਕੀ ਹੈ ਮਾਮਲਾ ਸਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਏਐਸਆਈ ਬਲਜਿੰਦਰ ਸਿੰਘ ਗੱਲ ਕਰ ਰਹੇ ਥਾਣਾ ਵੈਰੋਵਾਲ ਤੋਂ ਜੀ।
ਹਾਂਜੀ ਹਾਂਜੀ।
ਪੱਤਰਕਾਰ ਬਲਜੀਤ ਗੱਲ ਕਰ ਰਹੇ ਜੀ Khadur Sahib ਤੋਂ।
ਹਾਂਜੀ ਹਾਂਜੀ, ਕੀ ਹਾਲ ਜੀ?
ਵਧੀਆ ਸਰ, ਤੁਸੀਂ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ।
ਇੱਕ ਨਾ ਪਿੰਡ ਮੁਗਲਾਣੀ ਤੋਂ ਤੁਹਾਡੇ ਕੋਲ ਮਾਮਲਾ ਸੀਗਾ ਵਿਧਵਾ ਕੁਲਵਿੰਦਰ ਕੌਰ ਵਾਲਾ,
ਹੂੰ।
ਤੇ ਸਰ ਕੀ ਕਾਰਵਾਈ ਕੀਤੀ ਗਈ ਉਹ ਕੀ ਹੈ ਮਾਮਲਾ ਸਾਰਾ ਇਹ?
ਮੈਂ ਤਾਂ ਹਾਈ ਕੋਰਟ ਗਿਆ, ਮੈਂ ਗੱਲ ਵੀ ਕਰਨੀ।
ਹਾਂਜੀ।
ਮੈਂ ਤਾਂ ਇਹਨਾਂ ਨੂੰ ਟਾਈਮ ਦਿੱਤਾ ਸੀ ਅੱਜ ਦਾ।
ਜੀ।
ਇਹਨਾਂ ਦਾ ਫੈਸਲਾ ਕੀਤਾ ਸੀ ਵੀ ਅੱਜ ਸਾਡਾ ਫੈਸਲਾ ਕਰਾਂਗੇ ਆਪਾਂ।
ਹਾਂਜੀ।
ਇਹਨਾਂ ਦਾ ਫੈਸਲਾ ਹੋ ਗਿਆ ਸੀ ਸਾਰਾ ਵੀ ਜਿਹਨੇ ਕਣਕ ਬੀਜੀ ਉਹ ਵੱਢੂਗਾ।
ਹਾਂਜੀ।
ਹਾਂ, ਮੈਨੂੰ ਨਹੀਂ ਪਤਾ ਕਿ ਕੀ ਆ, ਕੀ ਕੀਤਾ ਤੇ ਕੀ ਨਹੀਂ ਕੀਤਾ।
ਕੁਲਵਿੰਦਰ ਕੌਰ ਵੱਲੋਂ ਇਹ ਗੱਲ ਆਖੀ ਗਈ ਆ ਕਿ ਉਹਨਾਂ ਵੱਲੋਂ ਤੇ ਸ਼ਾਮੀ ਕਣਕ ਵੱਢੀ ਜਾ ਰਹੀ ਸੀ ਤੇ ਜਿਹੜੇ ਦੂਸਰੀ ਧਿਰ ਆ ਉਹ ਜਿਹੜੀ ਆ ਕਿ ਕੁਝ ਬੰਦੇ ਨਾਲ ਲੈ ਕੇ ਤੁਹਾਡੇ ਆ ਉੱਤੇ ਆ ਕੇ ਹਮਲਾ ਕਰ ਦਿੱਤਾ, ਜਿਹੜੀ ਕਣਕ ਆ ਉਹ ਪੈਲੀ 'ਚ ਸਟਵਾ ਦਿੱਤੀ ਗਈ ਸਾਰੀ।
ਉਹਦੇ ਬਾਰੇ ਮੈਨੂੰ ਨਹੀਂ ਪਤਾ ਭਾਜੀ, ਮੈਂ ਤਾਂ ਹਾਈ ਕੋਰਟ ਸੀ।
ਹਾਂਜੀ।
ਇਹਦੇ ਬਾਰੇ ਮਾਮਲੇ ਬਾਰੇ ਮੈਨੂੰ ਨਹੀਂ ਪਤਾ ਮਗਰੋਂ ਕੀ ਕੀਤਾ ਇਹਨਾਂ ਨੇ।
ਨਹੀਂ ਤਾਂ ਸਰ ਇਹ ਇਨਵੈਸਟੀਗੇਸ਼ਨ ਤੁਸੀਂ ਨਹੀਂ ਕਰ ਰਹੇ?
ਡੀਲ ਤੇ ਮੈਂ ਕਰਦਾ ਜੀ, ਇਹਨਾਂ ਨੂੰ ਅੱਜ ਦਾ ਟਾਈਮ ਦਿੱਤਾ ਸੀ, ਮੈਂ ਹਾਈ ਕੋਰਟ ਗਿਆ ਕੱਲ੍ਹ ਦਾ।
ਹਾਂਜੀ।
ਮੈਂ ਉਹਨੂੰ ਕਿਹਾ ਵੀ ਮੈਂ ਹਾਈ ਕੋਰਟ ਚੱਲਿਆ, ਆਣ ਕੇ ਤੇਰਾ ਫੈਸਲਾ ਕਰੋ। ਉਹਨਾਂ ਇਹਨਾਂ ਨੂੰ ਲਿਖਤੀ ਵੀ ਨੋਟ ਕਰਾਇਆ ਇਹਨੂੰ ਤੋਂ ਤੁਹਾਨੂੰ ਤੇ ਆਪਣੇ ਕਾਗਜ਼ ਸਹੀ ਕਰ ਲਓ।
ਹਾਂਜੀ। ਹੂੰ ਹੂੰ।
ਤੇ ਅੱਜ ਦਾ ਟਾਈਮ ਦਿੱਤਾ ਇਹਨਾਂ ਨੂੰ, ਮੈਂ ਵੀ ਆਣ ਕੇ ਕਰਾਂਗੇ ਤੇਰਾ ਫੈਸਲਾ।
ਹੁਣ ਤੁਸੀਂ ਹਾਈ ਕੋਰਟ ਗਏ ਜੇ?
ਹਾਈ ਕੋਰਟ ਗਿਆ ਸੀ।
ਜੀ।
ਬਣਿਆ ਕਿ ਦੂਜੇ ਵੀ ਤੁਹਾਡੇ ਪੱਤਰਕਾਰ ਦਾ ਪਤਾ ਫੋਨ ਮੈਂ ਦੱਸਿਆ ਵੀ ਅੱਜ ਦਾ ਮੈਂ ਲਿਖਤੀ ਟਾਈਮ ਦੇ ਕੇ ਆਇਆ ਨਾ ਵੀ ਤੁਹਾਡਾ ਅੱਜ ਫੈਸਲਾ ਕਰਾਂਗੇ, ਕਾਗਜ਼ ਸਹੀ ਕਰ ਲਓ ਆਪਣੇ।
ਹਾਂਜੀ। ਪਰ ਸਰ ਉਹਨਾਂ ਵੱਲੋਂ ਇਹ ਗੱਲ ਆਖੀ ਜਾ ਰਹੀ ਕਿ ਜਿਹੜੇ ਥਾਣਾ ਵੈਰੋਵਾਲ ਦੇ ਬਲਜਿੰਦਰ ਸਿੰਘ ਆ
ਉਹ ਸਰਦਾਰ ਜੀ ਉਹ ਜੋ ਮਰਜ਼ੀ ਕਹੀ ਜਾਣ, ਹੋਰ ਨਾ ਜੋ ਮਰਜ਼ੀ ਕਹੀ ਜਾਣ, ਜਦੋਂ ਲਿਖਤੀ ਟਾਈਮ ਦਿੱਤਾ ਮੈਂ, ਜਦੋਂ ਮੈਂ ਹੈ ਹੀ ਹਾਈ ਕੋਰਟੋਂ ਆ, ਮੈਂ ਮੈਂ ਇਹਨਾਂ ਇਹ ਥੋੜ੍ਹਾ ਕਿਹਾ ਵੀ ਤੁਸੀਂ ਕਣਕ ਵੱਢ ਲਓ ਜਾ ਕੇ।
ਹਾਂਜੀ। ਹੂੰ ਹੂੰ।
ਇਹਨੇ ਇਹਨਾਂ ਨੂੰ ਪਤਾ ਨਹੀਂ ਵੀ ਲਿਖਤੀ ਸਾਈਨ ਕਰਕੇ ਆਏ ਆ, ਅੱਜ ਦਾ ਟਾਈਮ ਦਿੱਤਾ ਵਾ।
ਠੀਕ ਹੈ ਜੀ।
ਹਾਂ, ਇਹ ਥੋੜ੍ਹਾ ਵੀ ਮੈਂ ਹਾਈ ਕੋਰਟ ਬੈਠਾ ਤੇ ਇਹ ਇਹਨੂੰ ਕਹਿੰਦਾ ਵੀ ਕਣਕ ਵੱਢ ਲਓ। ਇਹਨੂੰ ਜਦੋਂ ਕਹਿੰਦਾ ਤੁਹਾਡੇ ਕਾਗਜ਼ ਨਹੀਂ ਸਹੀ ਤਾਂ ਦੋਵਾਂ ਤਰ੍ਹਾਂ ਦੇ, ਨਾਲੇ ਉਹਨਾਂ ਕਿਹਾ ਵੀ ਜਿਹੜਾ ਜਿਹੜਾ ਬੰਦਾ ਜਿਹਨੇ ਕਣਕ ਬੀਜੀ ਉਹ ਤੀਜੀ ਢੇਰ ਥਾਂ ਖਾ ਲਏ ਵੀ ਇਹਨੇ ਇੰਨੀ ਕਣਕ ਬੀਜੀ ਆ, ਉਹ ਵੱਢ ਲੂਗਾ।
ਜੀ। ਜੀ।
ਆਹੋ, ਇਹ ਤੋਂ ਬਾਅਦ ਆਪਾਂ ਕੀ ਕਰ ਸਕਦੇ ਹਾਂ? ਹੁਣ ਇਹ ਥੋੜ੍ਹਾ ਵੀ ਮੈਂ ਮੈਂ ਹਾਈ ਕੋਰਟ ਗਿਆ ਵਾਂ, ਇਹ ਮਗਰੋਂ ਪੰਗਾ ਲੈ ਲਾਂ, ਜਦੋਂ ਲਿਖਤੀ ਟਾਈਮ ਦਿੱਤਾ ਇਹਨਾਂ ਨੂੰ।
ਜਿਹੜੀ ਕੁਲਵਿੰਦਰ ਕੌਰ ਆ ਉਹ ਕਹਿ ਰਹੇ ਸੀਗੇ ਕਿ ਜਿਹੜੇ
ਮੈਂ ਭਾਜੀ ਅਹ ਮੇਰੀ ਗੱਲ ਸੁਣੋ, ਜੋ ਮਰਜ਼ੀ ਕਹੀ ਜਾਣ, ਜਦੋਂ ਉਹਨੇ ਲਿਖਤੀ ਟਾਈਮ ਦੇ ਗਿਆ ਇੱਕ ਸੌ ਸੱਠ ਜੀ ਆਰ ਪੀ ਜੀ ਤਹਿਤ ਅੱਜ ਦਾ ਟਾਈਮ ਦਿੱਤਾ ਇਹਨਾਂ ਨੂੰ, ਦੱਸਿਆ ਵੀ ਮੈਂ ਹਾਈ ਕੋਰਟ ਜਾ ਰਿਹਾ ਵਾਂ।
ਹਾਂਜੀ। ਜੀ। ਜੀ। ਜੀ।
ਇਹ ਜੋ ਮਰਜ਼ੀ ਕਹੀ ਜਾਣ, ਸਾਨੂੰ ਕੀ ਹੈ?
ਜੀ।
ਇਹਨਾਂ ਇਹਨਾਂ ਦੀ ਥੋੜ੍ਹਾ ਪਤਾ ਲੱਗੀ ਜਾਣੀ ਵੀ ਇਹ ਜੋ ਮਰਜ਼ੀ ਕਹੀ ਜਾਣ, ਵੀ ਜੋ ਮਰਜ਼ੀ ਰੇਪ ਲਾਈ ਜਾਣ।
ਹੂੰ ਹੂੰ।
ਹਾਂ, ਅਸੀਂ ਤੇ ਇਹੋ ਡੱਕਣਾ ਵੀ ਮੈਂ ਹਾਈ ਕੋਰਟ 'ਚ ਚੱਲਿਆ ਵਾਂ ਤੇ ਆਣ ਕੇ ਤੁਹਾਡਾ ਫਾਇਦਾ ਕਰਨਾ।
ਜੀ।
ਦੇਖਿਆ ਇਹਨਾਂ ਨੇ ਵੀ ਕਿਹਾ ਸੀਗਾ ਵੀ ਪਹਿਲਾਂ ਉਦੋਂ ਜਦੋਂ ਮੈਂ ਥਾਂ ਲਿਖਤੀ ਨੂੰ ਦਿੱਤਾ ਵਾ, ਇਹਨਾਂ ਨੇ ਕਿਹਾ ਵੀ ਕਣਕ ਵਢਾ ਲਓ, ਚਲੋ ਮੀਂਹ ਮਾ ਪੈ ਜਾਂਦਾ, ਕਣਕ ਖਰਾਬ ਨਾ ਹੋਵੇ। ਦੋਨੇ ਤਰ੍ਹਾਂ ਦਾ ਰਾਜੀ ਹੋ ਗਈਆਂ ਵੀ ਚਲੋ ਕਣਕ ਕਣਕ ਵਢਾ ਕੇ ਤੇ ਅਹ ਮੰਡੀ ਛੱਡ ਦਿਓ ਤੇ ਪਰਚੀ ਸਾਂਝੇ ਸਾਰਾ ਰੱਖ ਲਓ।
ਠੀਕ ਹੈ ਜੀ। ਅਸੀਂ ਇੱਥੇ ਥਾਣੇ ਆਉਣ ਲੱਗੇ ਸੀਗੇ, ਤੁਸੀਂ ਕੈਮਰੇ ਸਾਹਮਣੇ ਆਓਗੇ?
ਨਹੀਂ ਜੀ, ਮੈਂ ਘਰ ਆ, ਕੈਮਰੇ ਸਾਹਮਣੇ ਜਦੋਂ ਆਉਣਾ ਮੈਂ ਕੈਮਰੇ ਕੀ ਮੇਰਾ ਕੀ ਕਸੂਰ ਹੈ ਕਣਕ ਜਿਹੜਾ ਇਹਨੂੰ ਇੱਕ ਦਿਨ ਨਹੀਂ ਕੱਢ ਸਕਦੇ, ਮੈਂ ਇਹ ਕੋਲ ਦੇ ਵੱਖ ਸਾਹਿਬ ਜਾਵਾਂਗਾ।
ਹਾਂਜੀ। ਤੁਸੀਂ ਕੈਮਰੇ ਸਾਹਮਣੇ ਨਹੀਂ ਆ ਜਾ ਸਕਦੇ?
ਨਹੀਂ, ਮੈਂ ਨਹੀਂ ਆ ਸਕਦਾ, ਮੈਂ ਹਾਈ ਕੋਰਟ।
ਠੀਕ ਹੈ ਜੀ, ਧੰਨਵਾਦ ਜੀ।
D five ਦੇ ਚੋਣ ਅਖਾੜੇ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਦੇਖੋ ਜੀ, ਬੀਜੇਪੀ ਦਾ ਨਾਰਾ ਚਾਰ ਸੌ ਪਾਰ ਤੇ ਕੈਂਡੀਡੇਟ ਸਾਰੇ ਹੀ ਉਧਾਰ।
ਚੋਣ ਅਖਾੜੇ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਨ ਸਭਾ ਹਲਕਾ ਸਮਰਾਲਾ ਦੇ ਸ਼ਹਿਰ ਮਾਛੀਵਾੜਾ ਸਾਹਿਬ ਦੇ ਵਿੱਚ।
ਚਾਰ ਜੂਨ ਨੂੰ ਦੋ ਹਜ਼ਾਰ ਚੌਵੀ ਚਾਰ ਵਜੇ ਇਹਨਾਂ ਨੂੰ ਪਤਾ ਲੱਗ ਜਾਊਗਾ ਵੀ ਮੋਦੀ ਸਾਹਿਬ ਚਾਰ ਸੌ ਤੋਂ ਪਾਰ ਜਾ ਰਹੇ ਨੇ।
ਇਹ ਜਦੋਂ ਚਾਰ ਸੌ ਪਾਰ ਹੋ ਗਈਆਂ, ਇਹ ਸੰਵਿਧਾਨ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ ਜਾਊ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।